Adampur railway station ਤੇ ਦੋ ਥਾਣੇਦਾਰਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ, ਜਿਸ ਕਰਕੇ ਆਦਮਪੁਰ ਤੋਂ ਲੈ ਕੇ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਤੱਕ ਤਰਥੱਲੀ ਮੱਚ ਗਈ ਕਿ ਆਖਰ ਦੋ ਥਾਣੇਦਾਰਾਂ ਦੀਆਂ ਲਾਸ਼ਾਂ ਰੇਲਵੇ ਲਾਈਨ ਤੇ ਮਿਲੀਆਂ ਨੇ, ਵਜ੍ਹਾ ਕੀ ਹੋ ਸਕਦੀ, ਕੀ ਕਿਸੇ ਨੇ ਕਤਲ ਕੀਤਾ ਜਾਂ ਵਜ੍ਹਾ ਹੋਰ ਆ? ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਦੋਨੇ ਥਾਣੇਦਾਰ ਇੱਕ ਚੋਰ ਦਾ ਪਿੱਛਾ ਕਰ ਰਹੇ ਸਨ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਆਦਮਪੁਰ ਦੇ ਨੇੜੇ ਖੁਰਦਪੁਰ ਰੇਲਵੇ ਸਟੇਸ਼ਨ ਵਿਖੇ ਦੋ ਪੁਲਿਸ ਮੁਲਾਜ਼ਮਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ। ਜਾਣਕਾਰੀ ਦਿੰਦੇ ਹੋਏ ਰੇਲਵੇ ਸਟੇਸ਼ਨ ਮਾਸਟਰ ਨਰੇਸ਼ ਰਾਜੂ ਨੇ ਦੱਸਿਆ ਕਿ ਕਰੀਬ 8 ਵਜੇ ਜਦ ਉਹ ਆਪਣੀ ਡਿਊਟੀ ਤੇ ਦੌਰਾਨ ਹਾਜ਼ਰ ਸਨ ਤਾਂ ਰੇਲਵੇ ਸਟੇਸ਼ਨ ਤੇ ਨਵੀਂ ਉਸਾਰੀ ਗਈ ਇਮਾਰਤ 'ਚ ਇੱਕ ਲਾਸ਼ ਪਈ ਹੋਈ ਸੀ। ਜਦ ਉਹਨਾਂ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖਿਆ ਤਾਂ ਇੱਕ ਹੋਰ ਵਿਅਕਤੀ ਦੀ ਵੀ ਲਾਸ਼ ਉੱਥੇ ਪਈ ਸੀ, ਜਿਸ ਦੀ ਤੁਰੰਤ ਸੂਚਨਾ ਫਿਰ ਆਦਮਪੁਰ ਪੁਲਿਸ ਸਟੇਸ਼ਨ ਨੂੰ ਦਿੱਤੀ ਗਈ। ਇਸ ਸੰਬੰਧੀ ਸਾਰੀ ਜਾਣਕਾਰੀ ਜੀਆਰਪੀ ਥਾਣਾ ਜਲੰਧਰ ਤੋਂ ਸਬ ਇੰਸਪੈਕਟਰ ਪਲਵਿੰਦਰ ਸਿੰਘ, ਐਸਆਈ ਵੀਰਪਾਲ ਨੇ ਦੱਸਿਆ ਕਿ ਆਦਮਪੁਰ ਪੁਲਿਸ ਤੋਂ ਸੂਚਨਾ ਮਿਲਣ ਤੋਂ ਬਾਅਦ ਉਹ ਪੁਲਿਸ ਪਾਰਟੀ ਸਮੇਤ ਸਟੇਸ਼ਨ ਤੇ ਪਹੁੰਚੇ ਤੇ ਮਾਮਲੇ ਦੀ ਜਾਂਚ ਸ਼ੁਰੂ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਕਿ ਇਹ ਦੋਨੇ ਜਿਨ੍ਹਾਂ ਦੀਆਂ ਲਾਸ਼ਾਂ ਮਿਲੀਆਂ ਸਨ, ਉਹ ਪੰਜਾਬ ਪੁਲਿਸ ਦੇ ਮੁਲਾਜ਼ਮ ਹਨ ਅਤੇ ਦੋਨਾਂ ਦਾ ਰੈਂਕ ਸਹਾਇਕ ਸਬ ਇੰਸਪੈਕਟਰ, ਮਸਲਨ ਮਹਿਕਮੇ ਦੇ ਵਿੱਚ ਉਹ ਬਤੌਰ ASI ਦੇ ਤੌਰ ਤੇ ਕੰਮ ਕਰ ਰਹੇ ਸਨ ਔਰ ਦੋਨਾਂ ਦਾ ਜਿਹੜਾ ਜ਼ਿਲ੍ਹਾ ਵਾ ਹੁਸ਼ਿਆਰਪੁਰ ਦੇ ਵਾਸੀ ਦੱਸੇ ਗਏ ਨੇ, ਜਿਨ੍ਹਾਂ ਦੇ ਨਾਮ assistant sub inspector ASI Pritam Das ਅਤੇ ਦੂਜੇ ਦਾ ਨਾਮ ASI Jeevan Lal ਹੈ। ਇਹ ਵੀ ਪਤਾ ਲੱਗਾ ਹੈ ਕਿ ਇਹ ਕਿਸੇ ਦੋ ਮੁਲਜ਼ਮਾਂ ਨੂੰ ਪੇਸ਼ੀ ਤੋਂ ਲੈ ਕੇ ਵਾਪਸ ਜਾ ਰਹੇ ਸਨ ਤਾਂ ਆਦਮਪੁਰ ਵਿਖੇ ਇੱਕ ਮੁਲਜ਼ਮ, ਜੋ ਕਿ ਬਾਲ ਸੁਧਾਰ ਘਰ ਦਾ ਦੱਸਿਆ ਜਾ ਰਿਹਾ ਹੈ, ਉਸ ਖਿਲਾਫ ਸੰਗੀਨ ਦੋਸ਼ ਸਨ। ਇਹਨਾਂ ਨੂੰ ਚਕਮਾ ਦੇ ਕੇ ਉਹ ਫਰਾਰ ਹੋ ਗਿਆ, ਜਿੱਥੇ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਆਦਮਪੁਰ ਥਾਣੇ ਪਹੁੰਚ ਕੇ ਇੱਕ ਮੁਲਜ਼ਮ ਨੂੰ ਥਾਣੇ ਬਿਠਾ ਦਿੱਤਾ ਤੇ ਰਸਤੇ ਚੋਂ ਹੀ ਇੱਕ ਰਾਹਗੀਰ ਦਾ ਮੋਟਰਸਾਈਕਲ ਲੈ ਕੇ ਜੋ ਫਰਾਰ ਹੋ ਚੁੱਕਾ ਹੈ ਦੋਸ਼ੀ, ਉਹਨੂੰ ਲੱਭਣ ਲਈ ਚਾਲੇ ਪਾ ਦਿੱਤੇ। ਪਰ ਅਚਾਨਕ ਭੇਦ ਭਰੇ ਹਾਲਾਤਾਂ 'ਚ ਉਹਨਾਂ ਨੇ ਮੋਟਰਸਾਈਕਲ ਉਹਨਾਂ ਦਾ ਰੇਲਵੇ ਸਟੇਸ਼ਨ ਆਦਮਪੁਰ ਦੇ ਬਾਹਰ ਖੜਿਆ ਦਿਖਾਈ ਦਿੱਤਾ ਤੇ ਇਹਨਾਂ ਦੋਵਾਂ ਮੁਲਾਜ਼ਮਾਂ ਦੀਆਂ ਲਾਸ਼ਾਂ ਰੇਲਵੇ ਸਟੇਸ਼ਨ ਦੇ ਅੰਦਰ ਨਵੇਂ ਬਣ ਰਹੇ ਬਲਾਕ ਤੇ ਪਾਈਆਂ ਗਈਆਂ। ਬਾਅਦ 'ਚ ਦੋਨਾਂ ਦੀਆਂ ਲਾਸ਼ਾਂ ਨਵੇਂ ਬਲਾਕ ਦੇ ਨੇੜਿਓਂ ਬਰਾਮਦ ਕੀਤੀਆਂ ਗਈਆਂ ਤੇ ਅਜੇ ਤੱਕ ਇਹ ਭੇਦ ਬਣਿਆ ਹੋਇਆ ਕਿ ਆਖਰ ਇਹਨਾਂ ਦੀ ਮੌਤ ਕਿਵੇਂ ਹੋਈ ਆ। ਉਧਰ ਪੁਲਿਸ ਦਾ ਕਹਿਣਾ ਕਿ ਇਸ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਫੋਰੈਂਸਿਕ ਟੀਮ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਿਹੜਾ ਦੋਸ਼ੀ ਫਰਾਰ ਹੋਇਆ, ਹਾਲੇ ਤੱਕ ਪੁਲਿਸ ਉਹਦੇ ਬਾਰੇ ਵੀ ਕੁਝ ਖੰਗਾਲ ਨਹੀਂ ਸਕੀ ਕਿ ਆਖਰ ਉਹ ਕੌਣ ਸੀ ਤੇ ਉਹ ਕਿੱਥੋਂ ਦਾ ਸੀ ਤੇ ਉਹਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਸਨ। ਪਰ ਇਹ ਮਾਮਲਾ ਕਾਫੀ ਕਿ ਇੱਕੋ ਵੇਲੇ ਦੋ ਥਾਣੇਦਾਰਾਂ ਦਾ ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲਣੀਆਂ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਆਖਰ ਇਹ ਵੀ ਚਰਚਾ ਤੇ ਮਹਿਕਮੇ ਤੇ ਉਂਗਲਾਂ ਉੱਠਣੀਆਂ ਸ਼ੁਰੂ ਹੋ ਗਿਆ ਕਿ ਅਗਰ ਥਾਣੇਦਾਰ ਹੀ ਸੇਫ ਨਹੀਂ ਆ ਡਿਊਟੀ ਤੇ, ਤੇ ਫਿਰ ਪੰਜਾਬ ਦਾ ਰੱਬ ਰਾਖਾ ਹੀ ਆ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਇੱਕ ਦੋਸ਼ੀ ਨੂੰ ਜੁਵੇਨਾਈਲ ਹੋਮ ਵਿੱਚ ਛੱਡਣ ਜਾ ਰਹੇ ਸੀ ਤੇ ਰਾਸਤੇ 'ਚ ਹੀ ਇਹ ਦੋਨੇ ਜਿਹੜੇ ਥਾਣੇਦਾਰ ਆ, ਇਹ ਗਾਇਬ ਹੋ ਗਏ ਤੇ ਬਾਅਦ 'ਚ ਇਹਨਾਂ ਦੀਆਂ ਲਾਸ਼ਾਂ ਮਿਲੀਆਂ। ਜਲੰਧਰ ਦੇ ਕਸਬਾ ਆਦਮਪੁਰ ਦੇ ਖੁਰਦਪੁਰ ਰੇਲਵੇ ਸਟੇਸ਼ਨ ਦੇ ਨੇੜੇ ਹੀ ਇਹਨਾਂ ਦੋਨਾਂ ਦੀਆਂ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ਾਂ ਮਿਲੀਆਂ ਨੇ, ਜਿਸ ਕਰਕੇ ਸਨਸਨੀ ਵਾਲਾ ਮਾਹੌਲ ਪੰਜਾਬ ਵਿੱਚ ਫੈਲ ਚੁੱਕਾ ਹੈ। ਖਾਸ ਕਰਕੇ ਪੁਲਿਸ ਹੈੱਡਕੁਆਟਰ ਤੇ ਵੀ ਮੋਬਾਈਲ ਦੀਆਂ ਘੰਟੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਕਿ ਇੱਕੋ ਵੇਲੇ ਦੋ ਥਾਣੇਦਾਰਾਂ ਦੀਆਂ ਸ਼ੱਕੀ ਹਾਲਾਤਾਂ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਮਿਲਣੀਆਂ ਆਪਣੇ ਆਪ 'ਚ ਹੀ ਕਾਨੂੰਨ ਵਿਵਸਥਾ ਤੇ ਸਵਾਲ ਖੜ੍ਹੇ ਕਰਦੇ ਨੇ। ਦੋਨੇ ਜਾਣੇ ਚੋਰੀ ਦੇ ਇੱਕ ਦੋਸ਼ੀ ਦਾ ਪਿੱਛਾ ਕਰਨ ਲਈ ਭੱਜੇ ਸਨ, ਇਹ ਦੱਸਿਆ ਜਾ ਰਿਹਾ, ਜਦੋਂ ਤੱਕ ਹੁਣ ਮੁੱਢਲੀ ਜਾਣਕਾਰੀ ਮਿਲੀ ਹੈ। ਲੇਕਿਨ ਸੋਮਵਾਰ ਦੇਰ ਰਾਤ ਦੋਨਾਂ ਦੀਆਂ ਜਿਹੜੀਆਂ ਲਾਸ਼ਾਂ ਵਾ, ਉਹ ਰੇਲਵੇ ਸਟੇਸ਼ਨ ਦੇ ਨੇੜਿਓਂ ਬਰਾਮਦ ਹੋਈਆਂ ਨੇ। ਪ੍ਰੀਤਮ ਦਾਸ ਤੇ ਜੀਵਨ ਲਾਲ ਦੇ ਰੂਪ 'ਚ ਜਿਹੜੇ ਥਾਣੇਦਾਰ ਜਿਨ੍ਹਾਂ ਦੀ ਪਛਾਣ ਹੋਈ ਹੈ, ਵੈਸੇ ਤਾਂ ਹੁਸ਼ਿਆਰਪੁਰ ਦੇ ਵਾਸੀ ਆ, ਲੇਕਿਨ ਇਹਨਾਂ ਦੀ ਡਿਊਟੀ ਕਪੂਰਥਲਾ ਪੁਲਿਸ ਦੇ ਵਿੱਚ, ਕਪੂਰਥਲਾ ਪੁਲਿਸ ਦੇ ਵਿੱਚ ਹੀ ਇਹ ਦੋਨੇ ਜਿਹੜੇ ਨੇ ਬਤੌਰ ਸਹਾਇਕ ਥਾਣੇਦਾਰ ਦੇ ਤੌਰ ਤੇ ਕੰਮ ਕਰ ਰਹੇ ਸੀ। ਹੁਣ ਦੋਨਾਂ ਦੀਆਂ ਲਾਸ਼ਾਂ ਥਾਣਾ ਜਲੰਧਰ ਤੇ ਜੀਆਰਪੀ ਪੁਲਿਸ ਨੇ ਆਪਣੇ ਕਬਜ਼ੇ 'ਚ ਵੀ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤੀਆਂ ਗਈਆਂ ਨੇ। ਉਧਰ ਇਸ ਰੇਲਵੇ ਸਟੇਸ਼ਨ ਦੇ ਸਟੇਸ਼ਨ ਮਾਸਟਰ ਨਰੇਸ਼ ਰਾਜੂ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਸੀ। ਉਹ ਆਪਣੇ ਕਮਰੇ ਚੋਂ ਬਾਹਰ ਨਿਕਲੇ ਤੇ ਜਦੋਂ ਖੁਰਦਪੁਰ ਰੇਲਵੇ ਸਟੇਸ਼ਨ ਤੇ ਨਿਰਮਾਣ ਕੀਤੇ ਜਾ ਰਹੇ ਬਲਾਕ ਵੱਲ ਗਏ ਤਾਂ ਇੱਕ ਲਾਸ਼ ਮਿਲੀ ਹੈ। ਜਦੋਂ ਜਾ ਕੇ ਦੇਖਿਆ ਤੇ ਉਹਦੇ ਨਾਲ ਇੱਕ ਹੋਰ ਲਾਸ਼, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਪਹਿਲਾਂ ਤੇ ਆਦਮਪੁਰ ਪੁਲਿਸ ਸਟੇਸ਼ਨ ਨੂੰ ਇਹਦੀ ਜਾਣਕਾਰੀ ਦਿੱਤੀ, ਫਿਰ ਥਾਣਾ ਆਦਮਪੁਰ ਅਤੇ ਜੀਆਰਪੀ ਪੁਲਿਸ ਦੀਆਂ ਟੀਮਾਂ ਉਹ ਮੌਕੇ ਤੇ ਪਹੁੰਚ ਗਈਆਂ ਤੇ ਫਿਰ ਤੁਰੰਤ ਬਾਅਦ ਪੁਲਿਸ ਨੇ ਫੋਰੈਂਸਿਕ ਟੀਮ ਨੂੰ ਵੀ ਉੱਥੇ ਸੱਦ ਲਿਆ। ਜਿਹੜੀ ਹੁਣ ਤੱਕ ਮੁੱਢਲੀ ਜਾਣਕਾਰੀ ਉਹਦੇ ਮੁਤਾਬਕ ਹੈ ਕਿ ਜਦੋਂ ਇਹ ਟੀਮ ਆਦਮਪੁਰ ਤੋਂ ਉਕਤ ਨਾਬਾਲਗ ਨੂੰ ਲੈ ਕੇ ਹੁਸ਼ਿਆਰਪੁਰ ਤੋਂ ਚੱਲੀ ਤਾਂ ਰਾਸਤੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਮੋਟਰਸਾਈਕਲ ਰੋਕ ਲਿਆ। ਫਿਰ ਜਿਹੜਾ ਨਾਬਾਲਗ ਸੀ ਉਹ ਚਕਮਾ ਦੇ ਕੇ ਉਹਨਾਂ ਨੂੰ ਫਰਾਰ ਹੋ ਗਿਆ। ਹਾਲਾਂਕਿ ਪੁਲਿਸ ਹਾਲੇ ਤਰ੍ਹਾਂ ਇਸ ਮਸਲੇ ਦੇ ਵਿੱਚ ਖੁੱਲ੍ਹ ਕੇ ਬੋਲਣ ਨੂੰ ਤਿਆਰ ਨਹੀਂ ਆ, ਲੇਕਿਨ ਦੂਜੇ ਪਾਸੇ ਪੁਲਿਸ ਦੀ ਜਿਹੜੀ ਥਿਊਰੀ ਆ ਉਹ ਹੈ ਕਿ ਹੱਤਿਆ ਦੇ ਐਂਗਲ ਦੇ ਤੌਰ ਤੇ ਪੁਲਿਸ ਨੇ ਜਿਹੜੀ ਆ ਉਹ ਜਾਂਚ ਸ਼ੁਰੂ ਕਰ ਦਿੱਤੀ ਹੈ। ਪੰਜਾਬ ਪੁਲਿਸ ਦੇ ASI ਪ੍ਰੀਤਮ ਸਿੰਘ ਤੇ ਜੀਵਨ ਲਾਲ ਚੋਰੀ ਦੇ ਦੋ ਦੋਸ਼ੀਆਂ ਨੂੰ ਪੇਸ਼ੀ ਦੇ ਲਈ ਸੋਮਵਾਰ ਨੂੰ ਦੁਪਹਿਰੇ ਜਲੰਧਰ ਲੈ ਕੇ ਆਏ ਸੀ। ਦੋਨਾਂ ਦੇ ਦੁਪਹਿਰ ਦੇ ਵਕਤ ਕੋਰਟ ਵਿੱਚ ਪੇਸ਼ ਕਰ ਦਿੱਤਾ ਜਾ ਚੁੱਕਾ ਸੀ ਉਹਨਾਂ ਵੱਲੋਂ, ਜਿਸ ਤੋਂ ਬਾਅਦ ਇੱਕ ਦੋਸ਼ੀ ਨੂੰ ਜਲੰਧਰ ਦਿਹਾਤੀ ਪੁਲਿਸ ਥਾਣੇ ਦੇ ਆਦਮਪੁਰ ਪੁਲਿਸ ਸਟੇਸ਼ਨ ਛੱਡਣਾ ਸੀ। ਦੂਜੇ ਨਾਬਾਲਗ ਦੋਸ਼ੀ ਨੂੰ ਦੋਨਾਂ ਥਾਣੇਦਾਰਾਂ ਨੇ ਹੁਸ਼ਿਆਰਪੁਰ ਦੇ ਜੁਵੇਨਾਈਲ ਹੋਮ ਦੇ ਵਿੱਚ ਛੱਡਣ ਲਈ ਉਹ ਰਵਾਨਾ ਹੋ ਗਏ ਸੀ, ਜਿਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਜਦ ਸ਼ਾਮ ਦੇ ਵਕਤ ਦੋਨੇ ਥਾਣੇਦਾਰ ਨਾਬਾਲਗ ਨੂੰ ਲੈ ਕੇ ਹੁਸ਼ਿਆਰਪੁਰ ਵੱਲ ਨਿਕਲੇ ਤਾਂ ਰਸਤੇ ਵਿੱਚ ਉਹ ਲਾਪਤਾ ਹੋ ਗਏ। ਇਹ ਗੱਲ ਹੁਣ ਤੱਕ ਸਾਹਮਣੇ ਆਈ ਹੈ ਔਰ ਦੋਨਾਂ ASI ਦੇ ਅਧਿਕਾਰੀ ਉਹਨਾਂ ਦੇ ਫੋਨ ਕਰ ਰਹੇ ਸੀ ਜਦੋਂ, ਤੇ ਫਿਰ ਉਹਨਾਂ ਦੇ ਹੱਥ ਕੁਝ ਨਹੀਂ ਲੱਗਾ, ਕਿਉਂਕਿ ਫੋਨ ਕੋਈ ਚੁੱਕ ਕੇ ਨਹੀਂ ਰਿਹਾ ਸੀ, ਕਿਉਂਕਿ ਉਸ ਤੋਂ ਪਹਿਲਾਂ ਹੀ ਉਹਨਾਂ ਦੀ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ ਸੀ। ਤੁਹਾਨੂੰ ਦੱਸ ਦਈਏ, ਇਹ ਵੀ ਜਾਣਕਾਰੀ ਜੋ ਮਿਲੀ ਹੈ ਕਿ GRP ਦੀ ਪੁਲਿਸ ਨੇ ਜੋ ਜਾਂਚ ਕੀਤੀ ਤਾਂ ਦੋਨਾਂ ਦੀ ਜੇਬ ਦੇ ਵਿੱਚੋਂ ਪੰਜਾਬ ਪੁਲਿਸ the I card ਮਿਲਿਆ, ਜਿਸ ਤੋਂ ਬਾਅਦ ਪਤਾ ਲੱਗਾ ਕਿ ਦੋਨੇ ਮਰਨ ਵਾਲੇ ਵਿਅਕਤੀ ਉਹ ਪੰਜਾਬ ਪੁਲਿਸ ਵਿੱਚ ਬਤੌਰ ਅਸਿਸਟੈਂਟ ਸਬ ਇੰਸਪੈਕਟਰ ਦੇ ਅਹੁਦੇ ਤੇ ਕੰਮ ਕਰ ਰਹੇ ਨੇ, ਜਿਸ ਤੋਂ ਬਾਅਦ GRP ਦੀ ਪੁਲਿਸ ਟੀਮ ਨੇ ਜਲੰਧਰ ਦਿਹਾਤੀ ਅਤੇ ਹੁਸ਼ਿਆਰਪੁਰ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ। ਹੁਣ ਮਾਮਲੇ ਦੇ ਵਿੱਚ ਹੱਤਿਆ ਤੇ ਹੋਰ ਕਾਰਨਾਂ ਦੇ ਵੀ ਐਂਗਲ ਤੇ ਜਾਂਚ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਜਾਂਚ ਵਿੱਚ ਪਤਾ ਨਹੀਂ ਲੱਗਾ ਕਿ ਆਖਰ ਸ਼ੱਕੀ ਹਾਲਾਤਾਂ ਦੇ ਵਿੱਚ ਇਹਨਾਂ ਦੀ ਕਿਵੇਂ ਮੌਤ ਹੋਈ ਆ। ਜਾਂਚ ਦਾ ਵਿਸ਼ਾ, ਪੁਲਿਸ ਦੇ ਵੱਡੇ ਅਧਿਕਾਰੀ ਇਸ ਮਸਲੇ ਦੇ ਵਿੱਚ ਫਿਲਹਾਲ ਚੁੱਪ ਨੇ।